ਉਹਨਾਂ ਦੀ ਕਰਨਲ ਸਾਹਿਬ ਦੀ ਬੇਟੇ ਦੀ ਜਿਹੜੇ ਉਹ ਬਚ ਗਏ, ਕਿਉਂਕਿ ਇਹਨਾਂ ਕੋਲ ਹਥਿਆਰ ਵੀ ਸੀ ਪੁਲਿਸ ਵਾਲਿਆਂ ਕੋਲ, ਬੜੇ ਨਸ਼ੇ ਵੀ ਕੀਤੇ ਹੋਏ ਸੀ ਇਹਨਾਂ ਨੇ, ਜਿਹੜਾ ਦੱਸਣ ਦੇ ਮੁਤਾਬਕ ਕਰਨਲ ਸਾਹਿਬ ਦੀ ਮੈਡਮ ਦੇ। ਔਰ ਉਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਸਾਰੇ ਐਕਸ ਸਰਵਿਸਮੈਨ ਪਹੁੰਚੇ ਹਾਂ, ਕਿਉਂਕਿ ਸਾਡੇ ਪੂਰੇ ਜਥੇਬੰਦੀ ਵੱਲੋਂ, ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰੇ ਪੰਜਾਬ ਦੇ ਵਿੱਚ, ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤੇ ਜਾਣੇ ਨੇ। ਅਸੀਂ ਤਹਿਸੀਲ ਦੇ ਵਿੱਚ ਐਸਡੀਐਮ ਸਾਹਿਬ ਦੇ ਦਫ਼ਤਰ ਪਹੁੰਚੇ ਸੀ। ਐਸਡੀਐਮ ਸਾਹਿਬ ਜਿਹੜੇ ਅੱਜ ਉਹ ਗਏ ਹੋਏ ਨੇ ਸ਼ੰਭੂ ਬਾਰਡਰ ਤੇ, ਰਾਤ ਦੇ ਉੱਥੇ ਪਹੁੰਚੇ ਨੇ। ਤੇ ਇਸ ਕਰਕੇ ਅਸੀਂ ਜਿਹੜੀ ਸਾਡੀ ਬੇਨਤੀ ਹੈ ਸਰਕਾਰ ਨੂੰ ਬਈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਜਿਹੜੇ ਉਹ ਇੰਸਪੈਕਟਰ ਨੇ, ਬਾਰਾਂ ਮੁਲਾਜ਼ਮ ਨੇ, ਉਹਨਾਂ ਨੂੰ ਡਿਸਮਿਸ ਫਰੋਮ ਸਰਵਿਸ ਕੀਤਾ ਜਾਵੇ ਔਰ ਜਿਹੜੀ ਬਣਦੀ ਕਾਰਵਾਈ ਹੈ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ, ਕਿਉਂਕਿ ਅਸੀਂ ਸਰਹੱਦਾਂ ਦੇ ਉੱਤੇ ਜਦੋਂ ਲੜ ਕੇ ਆ ਗਏ, ਕਰਨਲ ਸਾਹਿਬ ਜਿਹੜੇ ਨੇ ਉਹਦੇ ਅੰਡਰ ਕਿੰਨੇ ਹਜ਼ਾਰ ਬੰਦਾ ਉਹਦੇ ਅੰਡਰ ਹੁੰਦਾ ਹੈ ਔਰ ਦੁਸ਼ਮਣ ਦਾ ਕਿੰਨਾ ਏਰੀਆ ਉਹ ਕਵਰ ਕਰਦਾ ਹੈ, ਔਰ ਇੱਥੇ ਉਹਨੂੰ ਬੁਰੀ ਤਰ੍ਹਾਂ, ਉਹ ਵੀ ਪੰਜਾਬ ਦੇ ਵਿੱਚ ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਹੈ, ਇਸ ਥਾਂ ਦੇ ਉੱਤੇ ਉਹਨੂੰ ਮਤਲਬ ਇੰਨੇ ਇਸ ਤਰ੍ਹਾਂ ਕੁੱਟਿਆ ਗਿਆ, ਉਹ ਵੀ ਅੱਧੀ ਰਾਤ ਨੂੰ। ਇਸ ਕਰਕੇ ਸਾਡੀ ਇਹ ਮੰਗ ਹੈ। ਅਸੀਂ ਇਹ ਜਿਹੜਾ ਮੰਗ ਪੱਤਰ ਦੇਣ ਵਾਸਤੇ ਸਾਰੇ ਸਾਬਕਾ ਸੈਨਿਕ ਇੱਥੇ ਪਹੁੰਚੇ ਹਾਂ ਤਹਿਸੀਲਦਾਰ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਸੌਰੀ, ਤੇ ਉਹ ਸਾਨੂੰ ਨਹੀਂ ਮਿਲੇ। ਅਸੀਂ ਸਾਡੀ ਇਹ ਬੇਨਤੀ ਹੈ, ਡਾਕ ਦੇ ਵਿੱਚ ਇਹ ਸਾਡਾ ਮੰਗ ਪੱਤਰ ਪਹੁੰਚ ਜਾਏਗਾ ਔਰ ਇਹ ਮੁੱਖ ਮੰਤਰੀ ਕੋਲ ਪਹੁੰਚਣਾ ਚਾਹੀਦਾ ਹੈ। ਇਹ ਜਿਹੜੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ। ਔਰ ਬਾਈ ਤਰੀਕ ਨੂੰ ਜਿਹੜਾ ਪਟਿਆਲੇ ਸਾਡੇ ਆਲ ਇੰਡੀਆ ਦੇ ਜਿੰਨੀਆਂ ਜਥੇਬੰਦੀਆਂ ਨੇ, ਖਾਸ ਕਰਕੇ ਪੰਜਾਬ ਦੀਆਂ ਤਾਂ ਜਿੰਨੀਆਂ ਵੀ ਜਥੇਬੰਦੀਆਂ ਨੇ, ਅਸੀਂ ਪਟਿਆਲੇ ਪਹੁੰਚਾਂਗੇ ਬਾਈ ਤਰੀਕ ਨੂੰ। ਡੀਸੀ ਸਾਹਿਬ ਦੇ, ਐਸਐਸਪੀ ਸਾਹਿਬ ਦੇ ਜਿਹੜਾ ਉੱਥੇ ਧਰਨਾ ਦਿੱਤਾ ਜਾਏਗਾ ਪੂਰੇ ਜ਼ੋਰ ਸ਼ੋਰ ਦੇ ਨਾਲ, ਕਿਉਂਕਿ ਸਾਡੀ ਇੱਜ਼ਤ ਹੈ, ਅਸੀਂ ਇਹਦੀ ਰੋਜੀ ਰੋਟੀ ਖਾ ਰਹੇ ਹਾਂ। ਮਰਦਿਆਂ ਦਮ ਤੱਕ ਜਿਹੜੀ ਅਸੀਂ ਵਰਦੀ ਦੀ ਆਪਦੀ ਦੀ ਜਿਹੜੀ ਇੱਜ਼ਤ ਅਸੀਂ ਸੰਭਾਲ ਕੇ ਰੱਖਾਂਗੇ। ਸਾਡੀ ਇੱਜ਼ਤ ਨੂੰ ਜੇ ਕੋਈ ਹੱਥ ਪਾਏਗਾ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਪਰ ਅਸੀਂ ਫੌਜੀ ਹੋਣ ਦੇ ਨਾਤੇ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ। ਪੂਰਾ ਜ਼ੋਰ ਤੋਰ ਨਾਲ ਪੂਰੇ ਪੰਜਾਬ, ਪੂਰਾ ਇੰਡੀਆ ਤੋਂ ਬੰਦੇ ਆਣ ਕੇ ਧਰਨੇ ਵੀ ਕਰਾਂਗੇ। ਸ਼ਾਇਦ ਬਾਈ ਤਰੀਕ ਨੂੰ ਵੱਡਾ ਇਕੱਠ ਪਟਿਆਲੇ 'ਚ ਹੈ। ਅਸੀਂ ਇਹੀ ਮੰਗ ਕਰਦੇ ਹਾਂ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਮੁੱਖ ਮੰਤਰੀ ਪੰਜਾਬ ਨੂੰ ਕਿ ਇਹਨਾਂ ਨੂੰ ਡਿਸਮਿਸ ਕੀਤਾ ਜਾਏ, ਜੇਲ੍ਹਾਂ 'ਚ ਬੰਦ ਕੀਤੇ ਜਾਣ।